ਦੁਨੀਆ ਦੇ ਸਭ ਤੋਂ ਕਮਜ਼ੋਰ ਪਾਸਵਰਡ ਕਿਹੜੇ ਨੇ? TOP 10 ਪਿਨ ਦੀ ਲਿਸਟ ਜਿਹੜੀ ਹੈ ਉਹ ਸਾਹਮਣੇ ਆ ਗਈ ਹੈ। ਜੇਕਰ ਤੁਸੀਂ ਵੀ ਇਹਨਾਂ ਚੋਂ ਰੱਖਿਆ ਹੈ ਆਪਣੇ ATM pin ਦਾ ਨੰਬਰ, ਤੇ ਹੁਣੇ ਬਦਲ ਲਵੋ। ਲਿਸਟ ਦੇ ਵਿੱਚ ਜਾਣੋ ਕਿਹੜੇ-ਕਿਹੜੇ ਨੰਬਰ। 99% ਲੋਕਾਂ ਨੇ ਇਹੀ ਜਿਹੜੇ ਚਾਰ ਅੱਖਰਾਂ ਦੇ ਪਿੰਨ ਜਿਹੜੇ ਨੇ ਉਹ ਰੱਖੇ ਹੁੰਦੇ ਨੇ। ਇੱਕ ਵਾਰ ਦੇਖ ਲਵੋ ਕਿ ਤੁਸੀਂ ਤਾਂ ਇਹ ਪਿੰਨ ਨਹੀਂ ਰੱਖਿਆ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਚਾਰ ਅੰਕਾਂ ਦਾ ਮੁਸ਼ਕਿਲ ਪਿੰਨ ਬਣਾਉਣਾ ਅਤੇ ਉਸ ਨੂੰ ਯਾਦ ਰੱਖਣਾ ਕਿਤੇ ਆਸਾਨ ਨਹੀਂ ਹੈ, ਲੇਕਿਨ ਜੇਕਰ ਤੁਸੀਂ ਆਪਣਾ ਪਿੰਨ ਕਮਜ਼ੋਰ ਰੱਖਦੇ ਹੋ ਤੇ ਤੁਹਾਡਾ ਅਕਾਊਂਟ ਖਾਲੀ ਹੋ ਸਕਦਾ ਹੈ। ਅਸੀਂ ਅੱਜ ਗੱਲ ਕਰਾਂਗੇ ATM pin number ਦੀ, ਜੋ ਲੋਕ ਬਹੁਤ ਕਮਜ਼ੋਰ ਜਿਹੜੇ ਨੇ ਉਹ ਰੱਖਦੇ ਨੇ। ਕਿਸੇ ਵੀ ਅਕਾਊਂਟ ਦੇ ਲਈ ਪਾਸਵਰਡ ਅਤੇ ATM ਦੇ ਲਈ ਉਸ ਦਾ ਪਿੰਨ ਜਿਹੜਾ ਹੈ ਉਹ ਉਸ ਦੀ ਚਾਬੀ ਦੀ ਤਰ੍ਹਾਂ ਕੰਮ ਕਰਦਾ ਹੈ, ਜੋ ਖੁਦ ਬਣਾਇਆ ਜਾਂਦਾ ਹੈ, ਪਰ ਇਸ ਨੂੰ ਆਸਾਨ ਬਣਾਉਣ ਵਾਲਿਆਂ ਦੇ ਲਈ ਬਹੁਤ ਮੁਸ਼ਕਿਲਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ। ਇਸੇ ਵਜ੍ਹਾ ਦੇ ਨਾਲ ਸਟਰੋਂਗ ਪਾਸਵਰਡ ਜਾਂ ਫਿਰ ਪਿੰਨ ਬਣਾਉਣਾ ਜ਼ਰੂਰੀ ਹੁੰਦਾ ਹੈ, ਜਿਸ ਦੇ ਨਾਲ ਅਕਾਊਂਟ ਜਿਹੜਾ ਹੈ ਉਹ ਤੁਹਾਡੇ ਜਿਹੜੇ ਅਕਾਊਂਟ ਨੇ ਉਹ ਹੈਕਰਸ ਤੋਂ ਬਚ ਸਕਣ ਅਤੇ ਉਹ ਜਲਦੀ ਤੁਹਾਡਾ ਅਕਾਊਂਟ ਜਿਹੜਾ ਹੈ ਉਹ ਨਾ ਲੈ ਸਕਣ। ਪਾਸਵਰਡ ਨੂੰ ਜਿਹੜਾ ਹੈ ਯੂਜ਼ਰ ਜਿਹੜੇ ਨੇ ਸਪੈਸ਼ਲ ਜਿਹੜੇ ਕਰੈਕਟਰਸ ਦੇ ਅਤੇ ਨੰਬਰ ਦੇ ਵਿੱਚ ਕੰਬੀਨੇਸ਼ਨ ਦੇ ਨਾਲ ਬਣਾਉਣਾ ਚਾਹੀਦਾ, ਲੇਕਿਨ ਚਾਰ ਅੰਕਾਂ ਦਾ ਪਿੰਨ ਸੈੱਟ ਕਰਨ ਦੇ ਵਿੱਚ ਜ਼ਿਆਦਾ ਵਿਕਲਪ ਨਹੀਂ ਹੁੰਦਾ, ਜਿਸ ਦੇ ਵਿੱਚ ਸਿਰਫ ਤੁਸੀਂ ਚਾਰ ਨੰਬਰ ਸਿਲੈਕਟ ਕਰਨੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਥੋੜਾ ਜਿਹਾ ਮੁਸ਼ਕਿਲ ਹੁੰਦਾ ਹੈ। ਕਈ ਯੂਜ਼ਰਸ ਦੀ ਆਦਤ ਹੈ ਕਿ ਉਹ ਆਪਣੇ ATM ਦਾ ਆਸਾਨ ਪਿੰਨ ਬਣਾਉਂਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਯਾਦ ਰੱਖਣ ਦੇ ਵਿੱਚ ਦਿੱਕਤ ਨਾ ਆਵੇ ਅਤੇ ਉਹ ਭੁੱਲਣ ਨਾ। ਇਸ ਦੇ ਵਿੱਚ ਪਿੰਨ ਅਗਰ ਜ਼ਿਆਦਾ ਕਮਜ਼ੋਰ ਹੈ ਤੇ ਉਹ ਹੈਕਰਸ ਦੇ ਨਿਸ਼ਾਨੇ ਤੇ ਆ ਸਕਦਾ ਹੈ। ਦੱਸ ਦਈਏ ਕਿ ਫੋਰਬਸ ਦੀ ਇੱਕ ਜਿਹੜੀ ਹੈ ਲਿਸਟ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਮਜ਼ੋਰ ਪਿੰਨ ਦੀ ਲਿਸਟ ਜਿਹੜੀ ਹੈ ਉਹ ਸਾਹਮਣੇ ਆਈ ਹੈ। ਦੱਸ ਦਈਏ ਕਿ ਇਸ ਲਿਸਟ ਨੂੰ ਉਹਨਾਂ ਨੇ ਸ਼ੇਅਰ ਕੀਤਾ ਹੈ ਤੇ ਦੱਸਿਆ ਹੈ ਕਿ ਸਭ ਤੋਂ ਜ਼ਿਆਦਾ ਇਸਤੇਮਾਲ ਹੋਣ ਵਾਲੇ TOP 10 ਪਿੰਨ ਜਿਹੜੇ ਨੇ ਉਹ ਕਿਹੜੇ ਨੇ। ਸਭ ਤੋਂ ਪਹਿਲਾਂ ਤਾਂ ਜਿਹੜੇ ਲੋਕ ਸਭ ਤੋਂ ਜ਼ਿਆਦਾ ਯੂਜ਼ ਕਰਦੇ ਨੇ ਜੀ, ਉਹ ਹੈ 1234। ਫਿਰ ਲੋਕ ਯੂਜ਼ ਕਰਦੇ ਨੇ 1111, ਜਾਂ ਲੋਕ ਯੂਜ਼ ਕਰਦੇ ਨੇ 0000, ਜਾਂ ਲੋਕ ਯੂਜ਼ ਕਰਦੇ ਨੇ 1342 ਅਤੇ ਨਾਲ ਦੀ ਨਾਲ 1212 ਵੀ ਬਹੁਤ ਜ਼ਿਆਦਾ ਯੂਜ਼ ਹੁੰਦਾ ਹੈ। ਇਸ ਦੇ ਨਾਲ ਹੀ 2222 ਇਹ ਵੀ ਬਹੁਤ ਜ਼ਿਆਦਾ ਯੂਜ਼ ਹੁੰਦਾ ਹੈ। ਲੋਕ ਜਿਹੜੇ ਨੇ ਉਹ ਬਹੁਤ ਸਾਰੇ ਜ਼ਿਆਦਾ ਤੋਂ ਜ਼ਿਆਦਾ ਪਰਸੈਂਟੇਜ ਦੇ ਵਿੱਚ ਲੋਕ 4444 ਵੀ ਇਸਤੇਮਾਲ ਕਰਦੇ ਨੇ, ਜਾਂ ਕੁਝ ਲੋਕ 1122 ਵੀ ਯੂਜ਼ ਕਰਦੇ ਨੇ। ਕਈ ਲੋਕ ਆਪਣੇ ਡੇਟ ਆਫ ਬਰਥ ਦੇ ਨਾਲ ਵੀ ਕੰਬੀਨੇਸ਼ਨ ਰੱਖਦੇ ਨੇ, ਜਿਵੇਂ 1986 1986 ਰੱਖ ਲੈਂਦੇ ਨੇ ਕਈ ਲੋਕ, ਕਈ ਲੋਕ 2020 ਰੱਖ ਲੈਂਦੇ ਨੇ। ਇਸ ਦੇ ਨਾਲ ਕਈ ਲੋਕ 0000, ਕਈ ਲੋਕ 1010, ਕਈ ਲੋਕ 1111, ਕਈ ਲੋਕ 11 ਜਿਹੜਾ ਹੈ 11 ਦੇ ਨਾਲ ਜਿਹੜਾ ਹੈ ਉਹ 22 ਰੱਖ ਲੈਂਦੇ ਨੇ। ਕਈ ਲੋਕ ਜਿਹੜੇ ਨੇ ਉਹ 1212 ਰੱਖ ਲੈਂਦੇ ਨੇ, ਕਈ 1234, ਕਈ 1313। ਇਸ ਤਰੀਕੇ ਨਾਲ ਲੋਕ ਜਿਹੜੇ ਨੇ ਉਹ ਆਪਣੇ ਨੰਬਰਸ ਰੱਖਦੇ ਨੇ ਤੇ ਉਹ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਡੇਟ ਆਫ ਬਰਥ ਦੇ ਨਾਲ ਵੀ ਕੰਬੀਨੇਸ਼ਨ ਰੱਖ ਲੈਂਦੇ ਨੇ, ਜਿਵੇਂ ਕੋਈ 1982 ਦੇ ਵਿੱਚ ਪੈਦਾ ਹੋਇਆ ਹੈ ਤਾਂ ਉਹ 1982 ਰੱਖ ਲੈਂਦਾ ਹੈ, ਕੋਈ 1988 ਦੇ ਵਿੱਚ ਪੈਦਾ ਹੋਇਆ ਤਾਂ ਉਹ 1988 ਰੱਖ ਲੈਂਦਾ ਹੈ, ਕਈ ਲੋਕ 2002 ਦੇ ਵਿੱਚ ਪੈਦਾ ਹੋਏ ਨੇ ਤਾਂ ਉਹ 2002 ਰੱਖ ਲੈਂਦੇ ਨੇ। ਇਸ ਤਰੀਕੇ ਨਾਲ ਫੋਰਬਸ ਦੀ ਇਸ ਲਿਸਟ ਦੇ ਵਿੱਚ ਦੱਸਿਆ ਗਿਆ ਹੈ ਕਿ ਕਮਜ਼ੋਰ ਪਿੰਨ ਕਿਵੇਂ ਬਣਦੇ ਨੇ। ਤੁਸੀਂ ਡੇਟ ਆਫ ਬਰਥ ਜੇਕਰ ਆਪਣਾ ਰੱਖਦੇ ਹੋ ਤੇ ਉਸ ਨੂੰ ਲੱਭਣਾ ਬਹੁਤ ਆਸਾਨ ਹੁੰਦਾ ਹੈ। ਕਿਸੇ ਨੂੰ ਵੀ ਆਸਾਨੀ ਨਾਲ ਪਤਾ ਲੱਗ ਸਕਦਾ ਹੈ ਕਿ ਤੁਹਾਡਾ ਡੇਟ ਆਫ ਬਰਥ ਕੀ ਹੈ ਤੇ ਉਹ ਡੇਟ ਆਫ ਬਰਥ ਦੇ ਨਾਲ ਉਸ ਨੂੰ ਪਤਾ ਲੱਗ ਜਾਏਗਾ ਕਿ ਤੁਹਾਡਾ ਪਾਸਵਰਡ ਵੀ ਇਹੀ ਹੋਏਗਾ। ਸੋ ਡੇਟ ਆਫ ਬਰਥ ਅਤੇ ਜਿਹੜੇ ਟੌਪ 10 ਤੁਹਾਨੂੰ ਨੰਬਰ ਦੱਸੇ ਨੇ, ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਰੱਖਦੇ ਨੇ। ਸੋ ਕੀ ਕਹੋਗੇ ਫੋਰਬਸ ਦੀ ਇਸ ਜਾਣਕਾਰੀ ਬਾਰੇ, ਕੀ ਰਾਏ ਰੱਖਦੇ ਹੋ, ਜਰੂਰ ਦੱਸਣਾ।